ਅੰਮ੍ਰਿਤਸਰ ਦੇ ਵਿੱਚ ਇੱਕ ਅਜਿਹਾ ਮਾਮਲਾ ਸਾਹਮਣੇ ਆਇਆ ਹੈ, ਜਿਸ ਨੂੰ ਦੇਖ ਕੇ ਹੋਸ਼ ਉੱਡਣ ਵਾਲੇ ਹਨ। ਅੰਮ੍ਰਿਤਸਰ ਦੇ ਅਨਗੜ੍ਹ ਵਿੱਚ ਇੱਕ ਅੱਸੀ ਸਾਲਾ ਬਜ਼ੁਰਗ ਮਾਤਾ ਦੀ ਗਲਾ ਦਬਾ ਕੇ ਹੱਤਿਆ ਕੀਤੀ ਗਈ। ਇਲਾਕਾ ਨਿਵਾਸੀਆਂ ਦਾ ਕਹਿਣਾ ਹੈ ਕਿ ਜਦੋਂ ਉਹਨਾਂ ਨੇ ਚੀਕਾਂ ਸੁਣੀਆਂ ਤਾਂ ਉਹ ਘਰ ਵਿੱਚ ਗਏ ਤਾਂ ਇੱਕ ਨੌਜਵਾਨ ਦੌੜਦਾ ਨਜ਼ਰ ਆਇਆ। ਇਸ ਮੌਕੇ ਤੇ ਮ੍ਰਿਤਕ ਦੀ ਬਹੂ ਅਤੇ ਜਾਂਚ ਅਧਿਕਾਰੀ ਨੇ ਕਿਹਾ।
ਜੀ
ਕੀ ਹੋਇਆ ਸੀ ਸਾਰਾ ਮਸਲਾ?
ਮਸਲਾ ਕਿਤੇ ਸਬਜ਼ੀ ਇੱਥੇ ਕੱਟ ਕੇ ਅੰਦਰ ਆਈ ਤਾਂ ਲੋਫਰ ਆ ਗਿਆ ਆ, ਲੋਫਰ ਆ ਗਿਆ ਆ।
ਸਬਜ਼ੀ ਆਵੇ ਰੱਖੀ ਆ, ਬਾਹਰ ਬੈਠੀ ਰਹਿੰਦੀ। ਹੂੰ।
ਉਹ ਕੀ ਪਤਾ ਨੇ ਕੀ ਮਾਰਿਆ, ਕੀ ਕੀਤਾ, ਇਹਦਾ ਇੱਥੋਂ ਗਲ ਘੁੱਟਿਆ ਆ, ਗਲ ਘੁੱਟਿਆ ਤੇ ਅਸੀਂ ਭੱਜ ਗਏ। ਉਹ ਸਾਡੀ ਭੈਣ ਆ ਸਾਹਮਣੇ, ਉਹਨੇ ਸਾਨੂੰ ਆਵਾਜ਼ ਮਾਰੀ, ਆਂਦੀ ਭਾਬੀ ਦਵਾ ਦਵੇ ਆ ਜਾ, ਛੇਤੀ ਛੇਤੀ ਆ ਜਾ ਅੰਦਰ, ਪਤਾ ਨਹੀਂ ਬੰਦਾ ਕਿਹੜਾ ਵੜਿਆ।
ਬੰਦਾ ਪਤਾ ਨੀ ਕਿਹੜਾ ਵੜਿਆ ਅੰਦਰ, ਪਤਾ ਨੀ ਕਿਹੜਾ ਏ।
ਉਹ ਭੱਜ ਕੇ ਇਹਨਾਂ ਵੱਲ ਚਲੇ ਗਈ ਆ।
ਹਾਂ
ਇਹ ਨੌ ਸੱਸ ਆਈਆਂ ਨੇ, ਇਹਨਾਂ ਕੱਪੜੇ ਪਾਏ ਉਹਨੂੰ, ਬੀਬੀ ਸਾਡੀ ਨੂੰ ਉਹਨਾਂ ਕੱਪੜੇ ਪਾਏ ਆ। ਮੁੜ ਕੇ ਮੁਲਕ ਇਕੱਠਾ ਹੋ ਗਿਆ, ਤੂੰ ਸੁਣ ਮੈਂ ਸੁਣ, ਮੁੜ ਕੇ ਪੁਲਿਸ ਆ ਗਈ। ਗਲਤ ਦਾ ਨਹੀਂ ਸਾਨੂੰ ਪਤਾ, ਕੱਪੜੇ ਲੱਥੇ ਥੱਲੇ, ਸਲਵਾਰ ਲੱਥੀ।
ਹਾਂ, ਕੱਪੜੇ ਲੱਥੇ, ਇਹ ਨੀ ਪਤਾ।
ਤੁਸੀਂ ਸਾਡੇ ਭਰਾ ਜੇ, ਤੁਹਾਡੇ ਅੱਗੇ ਪਰਦਾ ਕਾਹਦਾ ਆ?
ਇਹ ਪੋਤੇ ਆ ਕਿਸ ਤਰ੍ਹਾਂ ਆ।
ਕੱਪੜੇ ਲੱਥੇ ਸੀ।
ਪ੍ਰਸ਼ਾਸਨ ਅ, ਪ੍ਰਸ਼ਾਸਨ ਵੱਲੋਂ ਪੂਰੀ ਕਾਰਵਾਈ ਕੀਤੀ ਜਾ ਰਹੀ ਪੁਲਿਸ ਵੱਲੋਂ?
ਹਾਂ, ਕੀਤੀ ਉਹਨੇ, ਕੀਤੀ ਕੀਤੀ
ਕੀਤੀ ਆ ਸਾਰੀ, ਫੜ ਲਿਆ ਨੇ।
ਤੇ ਉਹ ਬੰਦਾ ਜਿਹੜਾ ਹੈਗਾ ਸੀ ਉਹ ਦੋਸ਼ੀ ਭੱਜ ਗਿਆ ਵਾ, ਫਰਾਰ ਹੋ ਗਿਆ?
ਕੀਤੀ। ਆਂਦੇ ਆ ਸ਼ਟਾਪ ਚ ਦੇ ਦਿੱਤਾ, ਪਤਾ ਨਹੀਂ ਝੂਠ ਆ ਕਿ ਸੱਚ
ਚੜਾਇਆ।
ਫੜਿਆ ਗਿਆ
ਆ।
ਬੜੀ ਚੰਗੀ ਵਿਚਾਰੀ ਆਉਂਦੇ।
ਫੜਿਆ
ਸੀ ਕੋਈ ਅ, ਇਹਦੇ ਬਾਰੇ ਪਤਾ?
ਇੱਥੋਂ ਦਾ ਨੀ ਆ ਕੋਈ, ਕੋਈ ਗੱਲਾਂ ਕਰਨ ਦੇ, ਡਾਕਟਰ ਦੀ ਦੁਕਾਨ ਤੇ ਆ, ਗੁਰਦਾਸਪੁਰ ਦਾ ਆ।
ਇੱਥੋਂ ਦਾ ਨਹੀਂ ਵੀਰ ਮੇਰੇ, ਇੱਥੋਂ ਦਾ ਨੀ ਗਾ, ਇੱਥੋਂ ਦਾ ਨੀ ਗਾ।
ਉਹ ਜਦੋਂ ਪੁਲਿਸ ਨੂੰ ਇਤਲਾਹ ਮਿਲੀ ਹੈ, ਇੱਥੇ ਕੋਈ ਨਾਮਾਲੂਮ ਵਿ- ਵਿਅਕਤੀ ਸੀ, ਪਹਿਲਾਂ ਉਹਨਾਂ ਦੇ ਘਰ ਕੋਈ ਗਿਆ ਆ ਤੇ ਉਹ ਮਾਤਾ ਜੀ ਘਰ ਇਕੱਲੇ ਸੀ ਤੇ ਉਹਨਾਂ ਦੀ ਆਪਸ ਵਿੱਚ ਹੀ ਕਿਤੇ ਉਹ ਵੜਿਆ ਤੇ ਉਹਨਾਂ ਦੀ ਕੋਈ ਹੋਈ ਆ ਤੇ ਉਹਦੇ ਦੌਰਾਨ ਜਿਹੜੀ ਆ ਜਿਹੜਾ ਬੰਦੇ ਨੂੰ ਜਿਹੜਾ ਉਹਨਾਂ ਦੇ ਆਪਸ ਵਿੱਚ ਜਿਹੜੀ ਹੋਣ ਕਰਕੇ ਤੇ ਉਹਨਾਂ ਮਤਲਬ ਜਿਹੜੀ ਆ ਮ- ਪੁਲਿਸ ਨੂੰ ਇਤਲਾਹ ਮਿਲੀ ਆ, ਉਹਨਾਂ ਦੀ ਜਿਹੜੀ ਮੌਤ ਹੋ ਚੁੱਕੀ ਸੀ ਤੇ ਉਹ ਜਿਹੜੀ ਡੈੱਡ ਬੋਡੀ ਨੂੰ ਕਬਜ਼ਾ ਪੁਲਿਸ 'ਚ ਲੈ ਕੇ ਕਾਰਵਾਈ ਅਮਲ ਵਿੱਚ ਲਿਆ ਦਿੱਤੀ ਗਈ ਆ ਤੇ ਅੱਗੇ ਤਫਤੀਸ਼ ਜਿਹੜੀ ਆ।
ਮਾਤਾ ਦੀ ਉਮਰ
ਇਹਨਾਂ ਦੀ ਉਮਰ ਕਰੀਬ ਅੱਸੀ ਕੁ ਸਾਲ ਦੀ ਆ।
ਤੇ ਜਿਹਨੇ ਰੇਪ ਕੀਤਾ ਵਾ ਉਹਦੀ ਕਿੰਨੀ ਉਮਰ ਸੀ ਤੇ ਕੌਣ ਸੀ ਉਹ?
ਨਾ, ਰੇਪ ਕਰਨ ਵਾਲੀ ਅਜੇ ਤੱਕ ਕੋਈ ਪੁਸ਼ਟੀ ਨਹੀਂ ਹੋਈ ਜੀ। ਇਹ ਤੇ ਮੈਡੀਕਲ ਕਰਵਾਉਣ ਤੋਂ ਬਾਅਦ ਪੋਸਟਮਾਰਟਮ ਦੇ ਨਾਲ ਨਾਲ ਮੈਡੀਕਲ ਕਰਾਇਆ ਜਾਊਗਾ, ਉਹਦੇ ਮੁਤਾਬਕ ਜੋ ਵੀ ਕਾਰਵਾਈ ਹੋਏਗੀ, ਪੁਸ਼ਟੀ ਹੋਏਗੀ, ਉਹਦੇ ਜੈਸੀ ਸੂਰਤ ਹੋਏਗੀ ਐਸੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ।
ਕਿਹਾ ਜਾ ਰਿਹਾ ਨਾ ਕਿ ਕੱਪੜੇ ਉਤਰੇ ਹੋਏ ਸੀ ਮਾਤਾ ਦੇ।
ਅਹ ਨਹੀਂ, ਇਹੋ ਜਿਹੀ ਤੇ ਮੌਕੇ ਤੇ ਜਦੋਂ ਅਸੀਂ ਗਏ ਆ, ਇਹੋ ਜਿਹੀ ਕੋਈ ਵੀ ਗੱਲ ਨਹੀਂ ਸੀ ਹੈਗੀ ਜੀ।
ਆਰੋਪੀ ਪੁਲਿਸ ਫ- ਫੜਿਆ ਗਿਆ?
ਹਾਂਜੀ,
ਆਰੋਪੀ ਫੜਿਆ ਗਿਆ? ਆਰੋਪੀ ਗ੍ਰਿਫਤਾਰ ਹੋ ਗਿਆ?
ਦੇਖੋ ਜੀ ਇਹਦੇ
ਆਰੋਪੀ ਜਿਹੜਾ ਹੈਗਾ ਸੀ ਉਹ ਗ੍ਰਿਫਤਾਰ ਹੋ ਗਿਆ ਕਿ ਨਹੀਂ ਹੋ ਗਿਆ?
ਦੇਖੋ ਜੀ, ਪੁਲਿਸ ਨੇ ਉਹਨਾਂ ਨੂੰ ਕਾਬੂ ਕਰ ਲਿਆ ਜੀ।
ਠੀਕ।